ਸਤਿ ਸ਼੍ਰੀ ਅਕਾਲ, ਮੈਂ ਤੁਹਾਡਾ ਆਪਣਾ ਬਲਦੇਵ ਲਾਧੂਕਾ। ਬੀਤੀ ਰਾਤ ਲਾਧੂਕਾ ਬਸ ਸਟੈਂਡ ਤੇ ਦੋ ਹੋਈਆਂ ਨੇ ਚੋਰੀਆਂ। ਤਾਂ ਜਿਹੜੇ ਚੋਰ ਸੀ, ਏਸੀ ਦਾ ਜਿਹੜਾ ਆਊਟਡੋਰ ਹੈ ਕੰਪਰੈਸਰ, ਉਹ ਉਤਾਰ ਕੇ ਲੈ ਗਿਆ। ਨੁਕਸਾਨ ਲਗਭਗ ਪੱਚੀ ਹਜ਼ਾਰ ਦਾ ਦੁਕਾਨਦਾਰ ਵੱਲੋਂ ਦੱਸਿਆ ਜਾ ਰਿਹਾ ਹੈ। ਇਹ ਜਿਹੜੀ ਚੋਰੀ ਕੀਤੀ ਗਈ ਹੈ, ਜੇ ਐਸ ਬੁੱਕ ਸਟੋਰ ਤੋਂ ਕੀਤੀ ਗਈ ਹੈ। ਇੱਥੇ ਅਸੀਂ ਅੱਜ ਮੌਜੂਦ ਹਾਂ ਤੇ ਉਹਨਾਂ ਦੇ ਨਾਲ ਕਰਾਂਗੇ ਗੱਲਬਾਤ। ਜੀ, ਕੀ ਨਾਮ ਹੈ ਤੁਹਾਡਾ ਤੇ ਕੀ ਗੱਲਬਾਤ ਹੋਈ ਹੈ?
ਜਸਪਾਲ ਸਿੰਘ ਨਾਮ ਹੈ ਜੀ ਮੇਰਾ। ਜੀਐਸ ਬੁੱਕ ਸਟੋਰ ਹੈ ਲਾਧੂਕਾ, ਲਾਧੂਕਾ ਬੱਸ ਸਟਾਪ ਤੇ ਸਰਕਾਰੀ ਸਕੂਲ ਦੇ ਨਾਲ। ਮੇਰੇ ਦੁਕਾਨ ਦੇ ਬਾਹਰ ਏਸੀ ਲੱਗਿਆ ਹੋਇਆ ਸੀ ਜਿਹੜਾ ਆਊਟਡੋਰ, ਚੋਰਾਂ ਵੱਲੋਂ ਚੋਰੀ ਕੀਤਾ ਗਿਆ। ਰਾਤ ਕਰੀਬ ਇੱਕ ਵਜੇ ਤੋਂ ਲੈ ਕੇ ਤਿੰਨ ਵਜੇ ਦੇ ਵਿਚਕਾਰ ਸਾਡੀ ਦੁਕਾਨ ਦੇ ਬਾਹਰੋਂ ਚੋਰਾਂ ਨੇ ਚੋਰੀ ਕਰ ਲਿਆ ਸਾਡਾ ਏਸੀ ਦਾ ਆਊਟਡੋਰ।
ਕੀ ਚੋਰੀ ਹੋਇਆ ਤੁਹਾਡਾ ਜੀ?
ਏਸੀ ਦੀ ਆਊਟਡੋਰ ਹੋਇਆ ਬਾਹਰੋਂ।
ਆ, ਲਗਭਗ ਕਿੰਨੇ ਦਾ ਨੁਕਸਾਨ ਆਇਆ ਤੁਹਾਡਾ?
ਪੱਚੀ ਹਜ਼ਾਰ ਰੁਪਏ ਦਾ ਹੋ ਗਿਆ ਜੀ।
ਠੀਕ ਹੈ, ਤੁਸੀਂ ਇਸ ਬਾਬਤ ਦਰਖਾਸਤ ਦੇ ਚੁੱਕੇ ਹੋ?
ਹਾਂ, ਦਰਖਾਸਤ ਦੇ ਕੇ ਆਏ ਹਾਂ ਲਾਧੂਕਾ ਪੁਲਿਸ ਚੌਕੀ ਤੇ ਉਹਨਾਂ ਨੇ ਵਿਸ਼ਵਾਸ ਦਿਵਾਇਆ ਹੈ ਕਿ ਤੁਹਾਡੇ ਜਲਦੀ ਭਾਲ ਕਰਕੇ ਤੇ ਦਿੱਤਾ ਜਾਏਗਾ, ਤੁਹਾਨੂੰ ਏਸੀ ਵਾਪਸ ਕਰਵਾਇਆ ਜਾਏਗਾ।
ਚੌਕੀ ਇੰਚਾਰਜ। ਠੀਕ ਹੈ, ਮਤਲਬ ਅਜੇ ਤੱਕ ਮੌਕਾ ਦੇਖਣ ਪੁਲਿਸ ਨਹੀਂ ਆਈ?
ਪਹੁੰ- ਪਹੁੰਚੀ ਨਹੀਂ ਅਜੇ ਤੱਕ ਪੁਲਿਸ ਮੌਕਾ ਦੇਖਣ।
ਠੀਕ ਹੈ। ਜਸਪਾਲ ਜੀ, ਤੁਹਾਡੀ ਦੁਕਾਨ ਦੀ ਚੋਰੀ ਹੋਈ ਹੈ, ਦੁਕਾਨ ਤੋਂ ਆਊਟਡੋਰ ਜਿਹੜਾ ਕਿ ਕੰਪਰੈਸਰ ਉਤਾਰ ਕੇ ਲੈ ਗਏ, ਤੇ ਲਾਧੂਕਾ ਅੱਡੇ ਤੇ ਹੋਰ ਵੀ ਚੋਰੀਆਂ ਹੋਈਆਂ ਨੇ?
ਹਾਂਜੀ। ਹਾਂ, ਇਸ ਤੋਂ ਇਲਾਵਾ ਮੇਰੇ ਨਾਲ ਹੀ ਬਸ ਇੱਕੋ ਰਾਤ ਹੀ, ਜਿਹੜੀ ਬੀਤੀ ਰਾਤ ਹੈ ਚੌਦਾਂ ਤਰੀਕ ਦੀ, ਚੌਦਾਂ ਸੱਤ ਵੀਹ ਸੌ ਪੱਚੀ ਨੂੰ, ਜਿਹੜੀ ਬੀਤੀ ਰਾਤ ਹੈ ਇੱਕ ਤੋਂ ਤਿੰਨ ਵਜੇ ਦੇ ਵਿਚਕਾਰ ਸਾਡੇ ਦੁਕਾਨ ਤੋਂ ਚੋਰੀ ਹੋਈ ਹੈ।
ਜੀ ਜੀ
ਨਾਲ ਹੀ ਇੱਕ ਬਾਬਾ ਫਰੀਦ ਹੈਗਾ ਲੈਬੋਰਟਰੀ ਵਾਲਾ, ਜਿਹਦੇ ਕਿ ਉਹਦਾ ਉਹਨਾਂ ਦਾ ਵੀ ਕੰਪਰੈਸ਼ਰ ਬਾਹਰੋਂ ਉਤਾਰਿਆ ਗਿਆ।
ਹੂੰ ਜੀ।
ਤੇ ਇਹੋ ਜਿਹੀਆਂ ਕਈ ਵਾਰਦਾਤਾਂ ਹੁੰਦੀਆਂ ਆ ਰਹੀਆਂ ਨੇ ਪਹਿਲਾਂ ਤੋਂ ਹੀ ਕਾਫੀ। ਪਹਿਲਾਂ ਇੱਥੇ ਇੱਕ ਪੁਲਿਸ ਪ੍ਰਸ਼ਾਸਨ ਦਾ ਰਾਤ ਨੂੰ ਨਾਕਾਬੰਦੀ ਕੀਤੀ ਜਾਂਦੀ ਸੀ, ਜਿਹਦੇ ਕਰਕੇ ਕੁਝ ਠੱਲ ਸੀ ਹੱਦ ਤੱਕ ਤੇ ਰਾਤ ਨੂੰ ਚੋਰੀ ਨਹੀਂ ਹੁੰਦੀ ਸੀ। ਤੇ ਹੁਣ ਉਹਨਾਂ ਦਾ ਨਾਕਾ ਇੱਥੇ ਨਹੀਂ ਹੁੰਦਾ ਰਾਤ ਨੂੰ, ਤੇ ਜਿਹਦੇ ਕਰਕੇ ਹੋਰ ਵੀ ਜ਼ਿਆਦਾ ਨੁਕਸਾਨ ਹੋ ਰਿਹਾ ਲੋਕਾਂ ਦਾ। ਸਾਡੇ ਸਾਹਮਣੇ ਇੱਕ ਇੱਕ ਖਲ ਫੀਡ ਵਾਲੇ ਆ, ਉਹਨਾਂ ਦੇ ਵੀ ਦੁਕਾਨ ਨੂੰ ਸੰਨ ਲਾ ਕੇ ਚੋਰਾਂ ਨੇ ਕਾਫੀ ਚੋਰੀ ਕੀਤੀ ਹੈ। ਸਮਾਨ ਉਹਨਾਂ ਦਾ ਕਾਫੀ ਜ਼ਿਆਦਾ ਹੋ ਗਿਆ, ਜਿਹੜਾ ਅਜੇ ਤੱਕ ਨਹੀਂ ਭਰਪਾਈ ਹੋ ਪਾਈ। ਕੋਈ ਪੁਲਿਸ ਵੱਲੋਂ ਵੀ ਨਹੀਂ ਉਹਨਾਂ ਨੂੰ ਫੜ ਕੇ ਦਿੱਤਾ ਗਿਆ ਜੋ ਚੋਰੀ ਕਰਨ ਵਾਲਾ ਹੈ। ਤੇ ਇਸ ਤਰ੍ਹਾਂ ਹੁਣ ਸਾਡੇ ਵੀ ਹੋਈ ਹੈ, ਵਿਸ਼ਵਾਸ ਤਾਂ ਦਵਾਇਆ ਗਿਆ ਪੁਲਿਸ ਵੱਲੋਂ ਵੀ ਅਸੀਂ ਆ ਕੇ ਦੇਖਦੇ ਹਾਂ ਇਨਕੁਆਇਰੀ ਕਰਕੇ, ਤੇ ਜਿਹੜੇ ਵੀ ਚੋਰੀ ਕਰਨ ਵਾਲੇ ਆ ਕੈਮਰਿਆਂ ਦੇ ਥਰੂ ਅਸੀਂ ਪਹੁੰਚਣ ਕਰਕੇ ਤੇ ਅਸੀਂ ਫੜ ਕੇ ਜ਼ਰੂਰ ਲਿਆਵਾਂਗੇ।
ਮਤਲਬ ਇਹ ਤੁਹਾਨੂੰ ਲੱਗਦਾ ਹੈ ਜੇਕਰ ਨਾਕਾ ਲੱਗਦਾ ਹੁੰਦਾ ਤਾਂ ਸ਼ਾਇਦ ਚੋਰੀ ਨਾ ਹੁੰਦੀ ਤੁਹਾਡੀ?
ਹਾਂ, ਜੇ ਨਾਕਾ ਹੁੰਦਾ ਤਾਂ ਫਿਰ ਕੁਛ ਨਾ ਕੁਛ ਖੌਫ ਹੋਣਾ ਸੀ ਉਹਨਾਂ ਨੂੰ, ਚੋਰਾਂ ਨੂੰ, ਵੀ ਇੱਥੇ ਨਾਕਾ ਲੱਗਿਆ ਹੋਇਆ, ਮਤ ਕਿਤੇ ਦੇਖ ਲੈਣ ਜਾਂ ਅਸੀਂ ਉਹਨਾਂ ਦੇ ਨਜ਼ਰ ਦੇ ਸਾਹਮਣੇ ਆ ਜਾਈਏ, ਤਾਂ ਸ਼ਾਇਦ ਇਹ ਬਚਤ ਹੋ ਜਾਂਦੀ।
ਠੀਕ ਹੈ।
ਮਤਲਬ ਤੁਹਾਡੇ ਹਿਸਾਬ ਨਾਲ ਨਾਕਾ ਲੱਗਣਾ ਚਾਹੀਦਾ ਦੁਬਾਰਾ?
ਹਾਂਜੀ, ਇੱਥੇ ਦੁਬਾਰਾ ਤੋਂ ਫਿਰ ਪ੍ਰਸ਼ਾਸਨ ਜੇ ਇਹੋ ਜਿਹਾ ਉਪਰਾਲਾ ਕਰਦਾ ਤਾਂ ਬਹੁਤ ਵਧੀਆ ਹੋਏਗਾ, ਜਿਹਦੇ ਨਾਲ ਸਾਡੇ ਕਿ ਦੁਕਾਨਾਂ ਨੂੰ, ਕਿਉਂ ਛੋਟੇ ਮੋਟੇ ਮਿਡਲ ਕਲਾਸ ਹੈਗੇ ਆ, ਸਾਡੇ ਕੋਈ ਰੋਟੀ ਦਾ ਹੀ ਹੈਗਾ ਬਹਾਨਾ ਬਣਿਆ ਹੋਇਆ, ਕੋਈ ਜ਼ਿਆਦਾ ਇੰਨਾ ਲੰਮਾ ਚੌੜਾ ਕੰਮ ਹੈ ਨਹੀਂਗਾ, ਕੰਮ ਵੀ ਅੱਜ ਕੱਲ੍ਹ ਨੋਰਮਲ ਹੀ ਹੈ।
ਚੋਰੀਆਂ ਤੇ। ਜੀ।
ਤੇ ਬੜੀ ਮੁਸ਼ਕਲ ਨਾਲ ਇਹ ਚੀਜ਼ਾਂ ਬਣਾਈ ਦੀਆਂ, ਪਰ ਲੋਕ ਨਹੀਂ ਦੇਖਦੇ ਸੋਚਦੇ।
ਲੋਕ ਮਿਹਨਤ ਨਹੀਂ ਕਰਦੇ, ਚੋਰੀ ਵੱਲ ਧਿਆਨ ਉਹਨਾਂ ਦਾ ਜੀ।
ਹਾਂਜੀ, ਬਿਲਕੁਲ ਜੀ, ਲੋਕ ਮਿਹਨਤ ਕਰਕੇ ਖੁਸ਼ ਨਹੀਂ ਹੈਗੇ, ਬਸ ਇਹਨਾਂ ਕੰਮਾਂ ਵੱਲ ਹੈਗੇ ਨੇ। ਤਾਂ ਇਨਸਾਨ ਨਾ ਕੋਈ ਵੀ ਹੈ, ਆਪਦੀ ਰੋਜੀ ਜੋ ਤਾਂ ਕਮਾ ਹੀ ਸਕਦਾ, ਰੋਜੀ ਰੋਟੀ ਵਾਸਤੇ ਤਾਂ ਇੰਨਾ ਤਾਂ ਹਰ ਇੱਕ ਕੋਲ ਹੁਨਰ ਹੁੰਦਾ ਹੀ ਹੈ, ਕੋਈ ਵੀ ਕਰਕੇ ਆਪਣੇ ਰੋਜੀ ਖਾ ਸਕਦਾ।
ਹੁਣ ਅ, ਕੀ ਮੰਗ ਕਰਦੇ ਹੋ ਜੀ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਤੇ ਇੱਕ ਤਾਂ ਰਾਤ ਨੂੰ ਜਿਹੜਾ ਇੱਥੇ ਸਾਡੇ ਨਾਕਾਬੰਦੀ ਕੀਤੀ ਜਾਵੇ ਲਾਧੂਕਾ ਬੱਸ ਅੱਡੇ ਤੇ, ਤੇ ਜਿਹੜੀ ਇਹ ਇਹੋ ਜਿਹੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਜਿਹੜੇ ਉਹਨਾਂ ਨੂੰ ਕਾਬੂ ਕੀਤਾ ਜਾਵੇ ਤੇ ਸਾਡੇ ਜਿਹੜੇ ਨੁਕਸਾਨ ਹੋਇਆ ਇਹਦੇ ਭਰਪਾਈ ਕਰਾਈ ਜਾਏ।
ਤੁਹਾਡਾ ਕਹਿਣ ਦਾ ਮਤਲਬ ਹੈ ਕਿ ਇੱਕ ਪੱਕਾ ਨਾਕਾ ਲਗਾ ਦਿੱਤਾ ਜਾਵੇ, ਜਿਹਦੇ ਕਰਕੇ ਚੋਰਾਂ ਨੂੰ ਡਰ ਰਹੇਗਾ।
ਹਾਂਜੀ, ਰਾਤ ਨੂੰ ਹਾਂ, ਚੋਰਾਂ ਨੂੰ ਜ਼ਰੂਰ ਡਰ ਰਹੂਗਾ ਉਸ।